ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਸਜਾਈ ਜੀ ਪਲੇਟ, ਪਲੇਟ 'ਚ ਰੱਖਿਆ Himachal ਦੀ ਡਿਸ਼ ਜੋ ਕਿ ਆ Maani, ਦਾਲ ਤੇ ਨਾਲ ਰੱਖੇ Chol ਗਰਮਾ ਗਰਮ। ਥੋੜਾ ਜਿਹਾ ਮੂੰਹ 'ਚ ਪਾਣੀ ਤੇ ਆਇਆ ਹੀ ਹੋਊਗਾ। ਫਿਰ ਅਸੀਂ ਸਟਾਰਟ ਕੀਤਾ ਜੀ ਇਹਨੂੰ ਬਣਾਉਣਾ। ਅਸੀਂ ਕੱਟੇ ਗੰਢੇ ਲੰਬੇ ਲੰਬੇ, ਮੈਂ ਆਪਣੇ ਸੋਹਣੇ ਸੋਹਣੇ ਹੱਥਾਂ ਨਾਲ ਗੰਢੇ ਕੱਟਦਾ ਆ। ਫਿਰ ਅਸੀਂ ਕੱਟਿਆ ਜੀ ਥੋੜ੍ਹਾ ਜਿਹਾ ਹਲਵਾ। ਫਿਰ ਅਸੀਂ ਕੜਾਈ ਰੱਖੀ ਗੈਸ ਦੇ ਉੱਤੇ, ਗੈਸ ਨੂੰ ਅਸੀਂ ਕੀਤਾ ਔਨ, ਮਸਾਲਿਆਂ ਵਾਲੇ ਡੱਬੇ ਸਜਾ ਤੇ ਸਾਰੇ ਲਾਗੇ। ਫਿਰ ਅਸੀਂ ਇੱਕ ਭਾਂਡੇ ਦੇ ਵਿੱਚ ਪਾਈ ਜੀ ਇਮਲੀ, ਇਮਲੀ ਦੇ ਵਿੱਚ ਪਾਇਆ ਪਾਣੀ ਤੇ ਥੋੜਾ ਜਿਹਾ ਉਹਨੂੰ ਸਾਈਡ ਤੇ ਰੱਖਤਾ। ਫਿਰ ਅਸੀਂ ਕੜਾਈ ਦੇ ਵਿੱਚ ਪਾਇਆ ਤੇਲ, ਫਿਰ ਪਾਇਆ ਮੇਥੀ ਦਾਣਾ, ਫਿਰ ਅਸੀਂ ਹਲਕਾ ਜਿਹਾ ਜੀਰਾ ਪਾਇਆ ਤਾਂ ਕਿ ਉਹਨੂੰ ਸਵਾਦ ਵਧੀਆ ਆ ਸਕੇ। ਚਮਚੇ ਤੇ ਕਿਸੇ ਨੇ ਗੌਰ ਨਹੀਂ ਕਰਨਾ, ਚਮਚੇ ਨੂੰ ਹਲਦੀ ਲੱਗੀ ਹੋਈ ਆ। ਫਿਰ ਅਸੀਂ ਥੋੜਾ ਜਿਹਾ ਇਹਨੂੰ ਭੁੰਨਿਆ, ਇਹਨੂੰ ਜਦੋਂ ਬਰਾਊਨ ਹੋ ਗਿਆ ਫਿਰ ਅਸੀਂ ਇਹ ਚ ਪਾਈ ਗੰਢੇ। ਫਿਰ ਅਸੀਂ ਗੰਢਿਆਂ ਨੂੰ ਬੜੇ ਪਿਆਰ ਦੇ ਨਾਲ ਤੇਲ 'ਚ ਸੁੱਟਿਆ, ਕਿਤੇ ਨਾਰਾਜ਼ ਹੀ ਨਾ ਹੋ ਜਾਣ। ਆਰਾਮ ਆਰਾਮ ਨਾਲ ਧੀਰੇ ਧੀਰੇ ਪਾ ਕੇ ਫਿਰ ਅਸੀਂ ਥੋੜਾ ਜਿਹਾ ਇਹਨੂੰ ਹਿਲਾਇਆ ਵੀ ਸੀਗਾ, ਤੇ ਕਿਉਂਕਿ ਇੱਕ ਪਾਸੇ ਸੜੀ ਜਾਂਦੇ ਸੀ, ਇੱਕ ਪਾਸੇ ਠੀਕ ਹੋਈ ਜਾਂਦੇ ਸੀ। ਫਿਰ ਥੋੜਾ ਜਿਹਾ ਨਮਕ ਵੀ ਪਾਇਆ ਤੇ ਫਿਰ ਮੈਨੂੰ ਚੇਤਾ ਹੀ ਭੁੱਲ ਗਿਆ ਸੀਗਾ ਕਿ ਹੁਣ ਇਹਨੂੰ ਮੈਂ ਕੀ ਕਰਨਾ। ਫਿਰ ਮੈਂ ਦੇਖਿਆ ਤੇ ਹਿਲਾਇਆ ਤੇ ਹੈ ਹੀ ਨਹੀਂ ਸੀ, ਉਹ ਤੇ ਸੜੀ ਜਾਂਦੇ ਸੀਗੇ ਵਿਚਾਰੇ। ਫਿਰ ਮੈਂ ਉਹਨੂੰ ਹਿਲਾਇਆ, ਫਿਰ ਹਿਲਾ ਕੇ ਫਿਰ ਉਹ 'ਚ ਪਾਈ ਹਲਦੀ, ਫਿਰ ਉਹਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਪਾਏ ਜਿਹੜੇ ਕਿ ਜਾਂਦੇ ਨੇ, ਦੇਗੀ ਮਿਰਚ ਪਾਈ ਥੋੜ੍ਹੀ ਜਿਹੀ, ਲਾਲ ਮਿਰਚ ਪਾਈ ਸੀਗੀ, ਔਰ ਫਿਰ ਥੋੜ੍ਹੇ ਜਿਹੇ ਪਿਆਜ਼ ਗੋਲਡਨ ਬਰਾਊਨ ਕੀਤੇ। ਇਹ ਸੀਗਾ ਜੀ ਗਰਮ ਮਸਾਲਾ ਜੋ ਕਿ ਘਰ ਦਾ ਬਣਾਇਆ ਹੋਇਆ ਸੀਗਾ। ਫਿਰ ਅਸੀਂ ਪਾਇਆ ਇਹਦੇ ਵਿੱਚ ਹਲਵਾ, ਹਲਵੇ ਦੇ ਸੋਹਣੇ ਸੋਹਣੇ ਪੀਸ ਕੱਟ ਕੇ ਇਹਦੇ ਵਿੱਚ ਪਾ ਤੇ ਫਿਰ ਥੋੜਾ ਜਿਹਾ ਇਹਨੂੰ ਮਿਕਸ ਕੀਤਾ। ਮਿਕਸ ਕਰਨ ਤੋਂ ਬਾਅਦ ਅਸੀਂ ਫਿਰ ਇਹਨੂੰ ਥੋੜਾ ਜਿਹਾ ਢੱਕਣ ਲਾ ਕੇ ਬੰਦ ਕਰਕੇ ਰੱਖ ਦਿੱਤਾ ਸੀਗਾ ਤਾਂ ਕਿ ਇਹਨੂੰ ਇਹਦੇ ਵਿੱਚ ਥੋੜੇ ਹਲਵੇ ਦੇ ਵਿੱਚ ਥੋੜੇ ਜਿਹੇ ਮਸਾਲੇ ਰਚ ਜਾਣ। ਫਿਰ ਇੱਧਰ ਆਣ ਕੇ ਮੈਂ ਥੋੜਾ ਜਿਹਾ ਹਲਦੀ ਦੇ ਨਾਲ ਖੇਡਮ ਖੇਡੀ ਕਰਨ ਡਿਆ ਸੀਗਾ। ਫਿਰ ਮੈਂ ਹਲਦੀ ਨੂੰ ਚੰਗੀ ਤਰ੍ਹਾਂ ਪੀਚਕੂ ਕੱਢਿਆ, ਉਹਦਾ ਪੀਚਕੂ ਕੱਢ ਕੇ ਤੇ ਉਹਦਾ ਜਿਹੜਾ ਵਿੱਚ ਵਾਲਾ ਕੰਮ ਸੀਗਾ ਉਹ ਸਾਰਾ ਸੁੱਟ ਦਿੱਤਾ। ਫਿਰ ਅਸੀਂ ਉੱਧਰੋਂ ਆਪਣੇ ਕੜਾਹੀ ਦਾ ਢੱਕਣ ਚੁੱਕਿਆ, ਢੱਕਣ ਚੁੱਕ ਕੇ ਵਿੱਚ ਪਾਣੀ ਪਾਇਆ। ਅਸੀਂ ਵੇਖਿਆ ਸਾਡਾ ਹਲਵਾ ਬੜਾ ਹੀ ਸੋਹਣਾ ਲੱਗੀ ਜਾਂਦਾ ਸੀਗਾ, ਔਰੇਂਜ ਔਰੇਂਜ ਕਲਰ ਦਾ ਹਲਵਾ ਯੂਕੇ 'ਚ ਭਾਈ ਇਦਾਂ ਦਾ ਹੀ ਮਿਲਦਾ। ਫਿਰ ਅਸੀਂ ਥੋੜਾ ਜਿਹਾ ਜੀ ਜਿਹੜੀ ਇਮਲੀ ਵਾਲਾ ਪਾਣੀ ਸੀਗਾ ਉਹਨੂੰ ਕੁਚਮੂ ਕੱਢਿਆ ਸੀਗਾ, ਉਹਦੇ ਵਿੱਚ ਪਾਏ ਦੋ ਚਮਚੇ ਬੇਸਨ ਦੇ। ਪਹਿਲਾਂ ਮੈਂ ਬੜੇ ਪ੍ਰੋਫੈਸ਼ਨਲ ਵੇ ਦੇ ਨਾਲ ਜੀ ਡਿਆ ਸੀਗਾ ਗੋਰਿਆਂ ਵਾਂਗੂ ਚਮਚਾ ਮਾਰਨ, ਫਿਰ ਮੈਨੂੰ ਪਤਾ ਲੱਗਾ ਕਿ ਚਮਚੇ ਨਾਲ ਗੱਲ ਬਣਨੀ ਨਹੀਂ ਹੈ। ਫਿਰ ਮੈਨੂੰ ਹੱਥ ਹੀ ਚਲਾਉਣਾ ਪਿਆ। ਫਿਰ ਹੱਥ ਦੇ ਨਾਲ ਉਹਨੂੰ ਪਿਚਕੂ ਪਿਚਕੂ ਕੀਤਾ ਤਾਂ ਕਿ ਉਹਦੇ ਜਿਹੜੇ ਢੇਲੇ ਜਿਹੇ ਨਾ ਬਣ ਜਾਣ। ਫਿਰ ਇਹ ਪਾਣੀ ਅਸੀਂ ਸਾਈਡ ਤੇ ਤਿਆਰ ਕਰਕੇ ਰੱਖ ਲਿਆ ਸੀਗਾ। ਫਿਰ ਅਸੀਂ ਆਪਣੀ ਕੜਾਹੀ ਵੱਲ ਗਏ ਤੇ ਕੜਾਹੀ ਲਾਗੇ ਇੱਕ ਕੜਾਹੀ 'ਚ ਅਸੀਂ Chol ਧਰੇ ਸੀਗੇ। ਆਹ ਆ ਜੀ ਸਾਡੀ ਮੂੰਗੀ ਮਸਰੀ ਦੀ ਦਾਲ ਜੋ ਕਿ ਬੜੀ ਆ ਸਵਾਦ। ਫਿਰ ਮੈਨੂੰ ਤੇ ਦੱਸਦੇ ਦੱਸਦੇ ਮੂੰਹ 'ਚ ਪਾਣੀ ਆਈ ਜਾਂਦਾ ਵਾ ਤੇ ਤੁਹਾਡੇ ਪਤਾ ਨਹੀਂ ਹੁੰਦਾ ਹੋਣਾ ਕਿ ਨਹੀਂ। ਫਿਰ ਅਸੀਂ ਲਾਗੇ Chol ਧਰ ਲਏ ਸੀਗੇ, ਗਰਮ ਪਾਣੀ ਧਰਿਆ ਸੀ, ਇਹਨਾਂ 'ਚ ਪਾਏ Chol. ਫਿਰ ਅਸੀਂ ਇਹਦਾ ਢੱਕਣ ਚੁੱਕਿਆ, ਓਏ ਹੋਏ ਹੋਏ ਹੋਏ, ਧੂੰਆਂ ਹੀ ਧੂੰਆਂ ਹੋ ਗਿਆ ਸੀਗਾ।
ਫਿਰ ਅਸੀਂ ਆਪਣਾ ਹਲਵਾ ਪਕਾ ਲਿਆ ਸੀਗਾ ਪੂਰੀ ਤਰ੍ਹਾਂ, ਤੇ ਜਦੋਂ ਇਹ ਪੂਰੀ ਤਰ੍ਹਾਂ ਕੁੱਕ ਹੋ ਗਿਆ ਸੀਗਾ, ਫਿਰ ਅਸੀਂ ਇਹਦੇ ਵਿੱਚ ਜੀ ਪਾਇਆ, ਲਾਸਟ ਸਟੈਪ ਸੀਗਾ ਇਹਦਾ ਜੀ, ਇਮਲੀ ਤੇ ਬੇਸਨ ਘੋਲਿਆ ਹੋਇਆ ਪਾਣੀ। ਫਿਰ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੋਰ ਪਾਇਆ ਸੀਗਾ ਕਿਉਂਕਿ ਇਮਲੀ ਬੜੀ ਖੱਟੀ ਸੀਗੀ ਤੇ ਇਹਨੂੰ ਅਸੀਂ ਥੋੜ੍ਹਾ ਜਿਹਾ ਪਤਲਾ ਬਣਾਉਣਾ ਸੀਗਾ, ਇੱਦਾਂ ਇਹ ਸੰਘਣੀ ਬਣ ਜਾਣੀ ਸੀਗੀ। ਤੇ ਫਿਰ ਅਸੀਂ ਇਹਦੇ ਵਿੱਚ ਪਾਇਆ ਜੀ ਥੋੜ੍ਹਾ ਜਿਹਾ, ਅਸੀਂ ਲਾਸਟ ਦੇ ਉੱਤੇ ਇਹਦੇ ਵਿੱਚ ਸ਼ੂਗਰ ਦੇ ਚਮਚ ਪਾਏ ਸੀਗੇ, ਬਰਾਊਨ ਸ਼ੂਗਰ ਪਾਈ ਸੀ, ਉਦੋਂ ਤੁਸੀਂ ਗੁੜ ਵੀ ਪਾ ਸਕਦੇ ਆ, ਤਾਂ ਕਿ ਇਹ ਜਿਹੜੀ ਹੈ ਥੋੜ੍ਹੀ ਜਿਹੀ ਖੱਟੀ ਨਾ ਲੱਗੇ, ਥੋੜ੍ਹੀ ਜਿਹੀ ਖੱਟੀ ਮਿੱਠੀ ਜਿਹੀ ਚਟਪਟੀ ਜਿਹੀ ਲੱਗੇ। ਫਿਰ ਅਸੀਂ ਥੋੜ੍ਹਾ ਚਿਰ ਇਹਨੂੰ ਢੱਕਣ ਲਾ ਕੇ ਘੁਮਾ ਕੇ ਮਿਕਸ ਕਰਕੇ ਰੱਖ ਦਿੱਤਾ ਸੀਗਾ। ਤੇ ਫਿਰ ਅਸੀਂ ਜੀ ਥੋੜ੍ਹੀ ਜਿਹੀ ਵੇਟ ਕੀਤੀ, ਥੋੜ੍ਹਾ ਜਿਹਾ ਇਹ ਮਿਕਸ ਹੋ ਜਾਵੇ। ਫਿਰ ਆ ਚੁੱਕਿਆ ਚੌਲਾਂ ਢੱਕਣ, ਓਹੋ ਧੂੰਆਂ ਧੂੰਈ ਹੋ ਗਿਆ ਕੰਮ। ਫਿਰ ਅਸੀਂ ਬਾਅਦ ਵਿੱਚ ਢੱਕਣ ਚੁੱਕਿਆ ਜੀ Maani ਦਾ। Maani ਹੋ ਗਈ ਸਾਡੀ ਤਿਆਰ, ਬੁਲਬੁਲੇ ਨਿਕਲਣ ਡੈ ਪਏ ਨੇ। ਤੇ ਫਿਰ ਅਸੀਂ ਪਲੇਟ ਵਿੱਚ ਕੀਤੀ ਸਜਾਵਟ, ਰੱਖੀ Maani, ਦਾਲ, Chol. ਉਮੀਦ ਕਰਦੇ ਹਾਂ ਤੁਹਾਨੂੰ ਸਾਡੀ Recipe ਵਧੀਆ ਲੱਗੀ ਹੋਏਗੀ ਔਰ ਸਾਡੇ ਚੈਨਲ ਨੂੰ Like, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਨਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੀ।